ਜ਼ਿੰਦਾ ਲਾਸ਼ ਭਾਗ ਚੌਥਾ ਕਹਾਣੀ, ਜੋ ਕਿ ਰਮਨਦੀਪ ਕੌਰ ਰਿੰਮੀ ਵੱਲੋਂ ਲਿਖੀ ਗਈ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ ਜੀ। ਸੀਰਤ ਨੂੰ ਗਾਇਬ ਕਰਾਉਣ ਤੋਂ ਤੁਰੰਤ ਬਾਅਦ ਹੁਣ ਪਿੱਛੇ ਬਚੇ ਉਹ ਦੋ ਪੁਲਿਸ ਮੁਲਾਜ਼ਮ ਆਪਣੀ ਆਪਣੀ ਬਦਲੀ ਕਰਵਾ ਕੇ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਕਿਸੇ ਪੁਲਿਸ ਸਟੇਸ਼ਨ ਵਿੱਚ ਪਹੁੰਚ ਚੁੱਕੇ ਸਨ। ਹੁਣ ਵਾਰੀ ਸੀ ਸੀਰਤ ਦਾ ਪਤਾ ਲਗਾਉਣ ਦੀ, ਪਰ ਕਿਵੇਂ ਪਤਾ ਲੱਗ ਸਕਦਾ ਸੀ, ਇਹ ਹਾਲੇ ਨਸੀਬ ਕੌਰ ਸੋਚ ਹੀ ਰਹੀ ਸੀ ਕਿ ਸੀਰਤ ਦਾ ਰਾਤ 9 ਕੁ ਵਜੇ ਦੇ ਕਰੀਬ ਇੱਕ ਫੋਨ ਆਇਆ। ਉਸ ਨੇ ਸਿਰਫ ਅੱਧਾ ਮਿੰਟ ਗੱਲ ਕੀਤੀ ਤੇ ਕਿਹਾ, ਹੈਲੋ, ਮੈਂ ਸੀਰਤ ਬੋਲਦੀ ਹਾਂ। ਸਿਰਫ ਇੰਨਾ ਕੁ ਕਹਿ ਕੇ ਉਹ ਰੋ ਪਈ ਅਤੇ ਉਸਨੇ ਫੋਨ ਕੱਟ ਦਿੱਤਾ। ਇਹ ਫੋਨ ਕਾਲ ਲਵਪ੍ਰੀਤ ਦੀ ਪਤਨੀ ਚਾਹਤ ਨੇ ਸੁਣੀ ਸੀ। ਉਸਨੇ ਤੁਰੰਤ ਇਹ ਗੱਲ ਕੀਰਤੀ ਨੂੰ ਦੱਸਣ ਬਾਰੇ ਸੋਚਿਆ। ਚਾਹਤ ਦਾ ਕੀਰਤੀ ਨੂੰ ਮੈਸੇਜ ਆਇਆ। ਚਾਹਤ ਕਹਿੰਦੀ, ਹੈਲੋ ਦੀਦੀ, ਮੈਂ ਚਾਹਤ। ਦੀਦੀ, ਹੁਣੇ ਅੰਮ੍ਰਿਤ ਦੇ ਫੋਨ 'ਤੇ ਇੱਕ ਫੋਨ ਆਇਆ ਸੀ, ਮੈਂ ਗੱਲ ਕੀਤੀ ਹੈ, ਸੀਰਤ ਬੋਲ ਰਹੀ ਸੀ। ਕੀਰਤ ਕਹਿੰਦੀ, ਸੱਚੀ? ਕੀ ਕਹਿ ਰਹੀ ਸੀ? ਤੂੰ ਮੰਮੀ ਜੀ ਤੇ ਲਵਪ੍ਰੀਤ ਨੂੰ ਦੱਸਿਆ ਕਿ ਨਹੀਂ? ਚਾਹਤ ਕਹਿੰਦੀ, ਦੱਸ ਦਿੱਤਾ ਸਭ, ਸਗੋਂ ਉਹ ਤਾਂ ਉਸ ਸਮੇਂ ਨਿਕਲ ਗਏ ਉੱਥੇ ਜਾਣ ਲਈ ਜਿੱਥੇ ਫੋਨ ਆਇਆ ਸੀ। ਲਵਪ੍ਰੀਤ ਕਹਿੰਦੇ ਸੀ ਕਿ ਰਸਤੇ ਵਿੱਚ ਹੀ ਫੋਨ 'ਤੇ ਹੀ ਨੰਬਰ ਦਾ ਪਤਾ ਕਰਵਾ ਲੈਣਾ ਹੈ ਕਿ ਕਿਸ ਦਾ ਨੰਬਰ ਹੈ ਤੇ ਨਾਲ ਮੌਜੂਦਾ ਪਤਾ ਕਿ ਕਿੱਥੋਂ ਫੋਨ ਆਇਆ ਸੀ। ਕੀਰਤੀ ਕਹਿੰਦੀ, ਹਾਂ ਚਾਹਤ, ਇਹ ਠੀਕ ਰਹੇਗਾ, ਸਮਾਂ ਖਰਾਬ ਨਹੀਂ ਹੋਵੇਗਾ। ਚਾਹਤ ਕਹਿੰਦੀ, ਤੁਸੀਂ ਸੌਂ ਜਾਵੋ ਹੁਣ, ਐਵੇਂ ਨਾ ਕੋਈ ਕਹਾਣੀ ਕਹੂਣੀ ਲਿਖਣ ਬੈਠ ਜਾਇਓ, ਬਾਕੀ ਮੈਂ ਸਵੇਰੇ ਤੁਹਾਨੂੰ ਜਲਦੀ ਮੈਸੇਜ ਕਰਕੇ ਦੱਸ ਦੇਵਾਂਗੀ। ਉਸ ਤੋਂ ਬਾਅਦ ਕੀਰਤੀ ਕਾਫੀ ਦੇਰ ਤੱਕ ਸੀਰਤ ਬਾਰੇ ਸੋਚਦੀ ਸੋਚਦੀ ਪਤਾ ਨਹੀਂ ਕਦੋਂ ਸੌਂ ਗਈ। ਅਗਲੇ ਦਿਨ ਸਵੇਰੇ ਜਲਦੀ ਹੀ ਕੀਰਤੀ ਨੇ ਲਵਪ੍ਰੀਤ ਨੂੰ ਮੈਸੇਜ ਕਰਕੇ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਲਵਪ੍ਰੀਤ ਨੇ ਜਵਾਬ ਦੇਣਾ ਤਾਂ ਦੂਰ, ਮੈਸੇਜ ਦੇਖਿਆ ਤੱਕ ਨਾ। ਲਵਪ੍ਰੀਤ ਨੇ ਤਕਰੀਬਨ 11:35 ਕੁ 'ਤੇ ਕੀਰਤ ਨੂੰ ਫੋਨ ਕੀਤਾ ਅਤੇ ਦੱਸਿਆ ਕਿ ਸੀਰਤ ਤਾਂ ਮਿਲ ਤਾਂ ਗਈ ਹੈ, ਪਰ ਸਾਡੇ ਵਿੱਚੋਂ ਹਮੇਸ਼ਾ ਲਈ ਚਲੀ ਗਈ ਹੈ। ਕੀਰਤੀ ਨੂੰ ਸਮਝ ਆ ਚੁੱਕੀ ਸੀ ਕਿ ਲਵਪ੍ਰੀਤ ਕੀ ਕਹਿਣਾ ਚਾਹੁੰਦਾ ਹੈ, ਪਰ ਫਿਰ ਵੀ ਉਹ ਪੂਰੀ ਗੱਲ ਜਾਣਨਾ ਚਾਹੁੰਦੀ ਸੀ, ਇਸ ਲਈ ਉਸਨੇ ਪੁੱਛਿਆ। ਕੀਰਤੀ ਕਹਿੰਦੀ ਰੋਂਦੇ ਹੋਏ, ਲਵਪ੍ਰੀਤ, ਦੱਸ ਮੈਨੂੰ ਕੀ ਕੀ ਹੋਇਆ ਉਸਨੂੰ, ਕਿਉਂ ਕਹਿ ਰਿਹਾ ਇੱਦਾਂ? ਲਵਪ੍ਰੀਤ ਕਹਿੰਦਾ, ਤੁਸੀਂ ਰੋਵੋ ਨਾ, ਫਿਰ ਬਿਮਾਰ ਬਹੁਤ ਜਲਦੀ ਹੋ ਜਾਂਦੇ ਹੋ, ਮੈਂ ਫਿਰ ਦੱਸ ਦੇਵਾਂਗਾ। ਕੀਰਤੀ ਜ਼ੋਰ-ਜ਼ੋਰ ਨਾਲ ਰੋਂਦੇ ਹੋਏ, ਰੋਵਾਂ ਨਾ ਤਾਂ ਹੋਰ ਕੀ ਕਰਾਂ, ਮੇਰੀ ਛੋਟੀ ਭੈਣ ਸੀ ਉਹ, ਮੇਰੀ ਮੂੰਹ ਬੋਲੀ ਛੋਟੀ ਭੈਣ। ਦੱਸ ਮੈਨੂੰ ਕੀ ਕੀਤਾ ਹੈ ਉਸ ਨੂੰ ਉਹਨਾਂ ਨੇ, ਦਰਿੰਦਿਆਂ ਨੇ, ਕਿੱਥੋਂ ਮਿਲੀ ਹੈ ਦੱਸ।
ਲਵਪ੍ਰੀਤ ਕਹਿੰਦਾ, ਉਹ ਯੂਪੀ ਤੋਂ ਵੀ ਅੱਗੇ ਤੋਂ ਮਿਲੀ ਹੈ। ਉਸ ਕੋਲ ਜਦੋਂ ਅਸੀਂ ਪਹੁੰਚੇ ਤਾਂ ਉਹ ਬਹੁਤ ਬੁਰੀ ਹਾਲਤ ਵਿੱਚ ਸੀ, ਕੱਪੜੇ ਵੀ ਨਹੀਂ ਸੀ ਸਰੀਰ 'ਤੇ। ਮੈਂ ਆਪਣਾ ਪਰਨਾ ਲਾਹ ਕੇ ਉਸਦੇ ਸਰੀਰ 'ਤੇ ਢੱਕਿਆ ਤਾਂ ਉਹ ਉੱਚੀ ਉੱਚੀ ਰੋਣ ਲੱਗ ਪਈ ਅਤੇ ਕਹਿਣ ਲੱਗ ਪਈ, ਵੀਰ ਬਣ ਕੇ ਮੇਰੇ ਤੋਂ ਦੂਰ ਰਹੋ, ਮੇਰੇ ਪੱਲੇ ਹੁਣ ਇੱਜ਼ਤ ਨਹੀਂ ਰਹੀ, ਬਸ ਮੇਰੇ ਬਿਆਨ ਲੈ ਕੇ ਰੱਖ ਲਵੋ ਅਤੇ ਮੇਰੇ ਗੁਨਾਹਗਾਰਾਂ ਨੂੰ ਸਜ਼ਾ ਦਿਵਾਉਣ ਵਿੱਚ ਕਮੀ ਨਾ ਛੱਡਿਓ। ਮੈਂ ਹੱਥ ਬੰਨ੍ਹਦੀ ਹਾਂ। ਮੈਂ ਉਸ ਨੂੰ ਚੁੱਕ ਕੇ ਗੱਡੀ ਵਿੱਚ ਬਿਠਾਇਆ ਤੇ ਕਿਹਾ, ਰੋਣਾ ਨਹੀਂ, ਤੇਰਾ ਭਰਾ ਹਾਂ, ਤੂੰ ਫਿਕਰ ਨਾ ਕਰ, ਇੱਕ ਇੱਕ ਬੰਦੇ ਨੂੰ ਅੰਦਰ ਕਰਵਾ ਦਿਆਂਗੇ ਆਪਾਂ, ਪਰ ਪਹਿਲਾਂ ਆਪਾਂ ਘਰ ਚੱਲਦੇ ਹਾਂ ਤੇ ਨਾਲੇ ਰਸਤੇ ਵਿੱਚ ਤੈਨੂੰ ਕਿਸੇ ਡਾਕਟਰ ਕੋਲ ਲੈ ਕੇ ਜਾ ਕੇ ਦਿਖਾ ਆਵਾਂਗੇ। ਤਾਂ ਨਾ ਕਹਿਣ ਲੱਗੀ, ਨਾ ਨਾ ਲਵਪ੍ਰੀਤ, ਇਹ ਨਹੀਂ ਠੀਕ, ਤੂੰ ਮੈਨੂੰ ਘਰ ਨਾ ਲੈ ਕੇ ਜਾ, ਬਸ ਹੁਣ ਮੈਂ ਠੀਕ ਨਹੀਂ ਹੋਣਾ, ਤੂੰ ਮੈਨੂੰ ਘਰ ਕਿਵੇਂ ਲੈ ਕੇ ਜਾ ਸਕਦਾ ਏਂ, ਮੇਰੇ ਕੋਲ ਤਾਂ ਹੁਣ ਮੇਰੀ ਇੱਜ਼ਤ ਵੀ ਨਹੀਂ ਰਹੀ। ਲਵਪ੍ਰੀਤ ਨੂੰ ਵਾਰ-ਵਾਰ ਗੁਨਾਹਗਾਰਾਂ ਨੂੰ ਸਜ਼ਾ ਦਿਵਾਉਣ ਲਈ ਕਹਿੰਦੀ-ਕਹਿੰਦੀ ਹੀ ਉਹ ਪੂਰੀ ਹੋ ਗਈ। ਉਸ ਤੋਂ ਬਾਅਦ ਉਹ ਉਸ ਨੂੰ ਡਾਕਟਰ ਕੋਲ ਲੈ ਗਏ ਤਾਂ ਡਾਕਟਰ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਅਤੇ ਉਹਨਾਂ ਕੋਲ ਹੁਣ ਭਾਣਾ ਮੰਨਣ ਤੋਂ ਬਿਨਾਂ ਕੋਈ ਹੋਰ ਚਾਰਾ ਨਹੀਂ ਸੀ। ਉਹ ਹੁਣ ਉਸ ਨੂੰ ਘਰ ਨੂੰ ਲੈ ਕੇ ਆ ਰਹੇ ਸਨ। ਇਹ ਸਭ ਲਵਪ੍ਰੀਤ ਨੇ ਫੋਨ 'ਤੇ ਕੀਰਤੀ ਨੂੰ ਦੱਸ ਦਿੱਤਾ ਸੀ। ਕੀਰਤੀ ਇਹ ਸਭ ਕੁਝ ਸੁਣ ਕੇ ਬਹੁਤ ਰੋ ਰਹੀ ਸੀ, ਪਰ ਲਵਪ੍ਰੀਤ ਉਸ ਨੂੰ ਚੁੱਪ ਕਰਨ ਦਾ ਕਹਿ ਕੇ ਫੋਨ ਕੱਟ ਗਿਆ। ਲਵਪ੍ਰੀਤ ਦਾ ਫੋਨ ਕੱਟਣ ਤੋਂ ਬਾਅਦ ਅਜੇ ਕੀਰਤੀ ਖੁਦ ਨੂੰ ਸੰਭਾਲ ਹੀ ਰਹੀ ਸੀ ਕਿ ਲਵਪ੍ਰੀਤ ਨੇ ਉਸ ਨੂੰ ਦੁਬਾਰਾ ਫੋਨ ਕਰ ਲਿਆ ਅਤੇ ਨਾਲ ਦੀ ਨਾਲ ਕੀਰਤੀ ਦੇ ਚਿਹਰੇ 'ਤੇ ਮੁਸਕਰਾਹਟ ਆ ਗਈ, ਕਿਉਂਕਿ ਲਵਪ੍ਰੀਤ ਉਸ ਨੂੰ ਕਹਿ ਰਿਹਾ ਸੀ ਕਿ ਸੀਰਤ ਨੇ ਬਾਂਹ ਹਿਲਾਈ ਹੈ ਤੇ ਉਹ ਉਸ ਨੂੰ ਹੁਣ PGI Chandigarh ਲੈ ਕੇ ਜਾ ਰਹੇ ਸਨ। ਥੋੜ੍ਹੇ ਸਮੇਂ ਤੋਂ ਬਾਅਦ ਉਹ ਸੀਰਤ ਨੂੰ ਲੈ ਕੇ PGI ਪਹੁੰਚ ਚੁੱਕੇ ਸਨ ਅਤੇ ਡਾਕਟਰ ਜਲਦੀ ਨਾਲ ਚੈੱਕਅਪ ਕਰਨ ਵਿੱਚ ਰੁੱਝ ਗਏ ਸਨ। ਤਕਰੀਬਨ 1 ਘੰਟੇ ਤੱਕ ਸਭ ਚੈੱਕ ਕਰਨ ਤੋਂ ਬਾਅਦ ਡਾਕਟਰ ਨੇ ਦੱਸਿਆ ਕਿ ਸੀਰਤ ਦਾ ਬਲਾਤਕਾਰ ਹੋਇਆ ਸੀ। ਸੀਰਤ ਨੂੰ ਜਾਨੋਂ ਮਾਰਨ ਦੇ ਇਰਾਦੇ ਨਾਲ ਬਹੁਤ ਜ਼ਿਆਦਾ ਖਤਰਨਾਕ ਜ਼ਹਿਰ ਫਸਲ ਵਿੱਚ ਪਾਉਣ ਵਾਲੀ ਦਵਾਈ ਪਿਲਾਈ ਗਈ ਸੀ, ਉਹ ਵੀ ਬਹੁਤ ਜ਼ਿਆਦਾ ਮਾਤਰਾ ਵਿੱਚ। ਉੱਪਰੋਂ ਉਸ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਅਜਿਹੀ ਥਾਂ ਸੁੱਟ ਦਿੱਤਾ ਸੀ ਜਿੱਥੇ ਦੂਰ ਦੂਰ ਤੱਕ ਜੰਗਲੀ ਇਲਾਕਾ ਸੀ, ਇਸ ਲਈ ਉੱਥੇ ਉਸ ਨੂੰ ਕਿਸੇ ਜ਼ਹਿਰੀਲਾ ਸੱਪ ਨੇ ਵੀ ਕੱਟ ਲਿਆ ਸੀ, ਜਿਸ ਕਰਕੇ ਉਸ ਨੂੰ ਇਸ ਸਮੇਂ ਦੋ ਦੋ ਜ਼ਹਿਰਾਂ ਨਾਲ ਲੜਨਾ ਪੈ ਰਿਹਾ ਸੀ। ਜ਼ਹਿਰੀਲੀ ਦਵਾਈ ਇੰਨੀ ਜ਼ਿਆਦਾ ਖਤਰਨਾਕ ਸੀ ਕਿ ਉਸ ਦਾ ਅਸਰ ਸਿੱਧਾ ਸੀਰਤ ਦੇ ਦਿਲ 'ਤੇ ਹੋ ਗਿਆ ਸੀ, ਇਸ ਲਈ ਉਸਦਾ ਦਿਲ ਬਿਲਕੁਲ ਕੰਮ ਕਰਨ ਦੇ ਯੋਗ ਨਹੀਂ ਸੀ ਰਿਹਾ, ਬਿਲਕੁਲ ਬੰਦ ਹੋ ਗਿਆ ਸੀ। ਉਸ ਦੀ ਨਬਜ਼ ਕਾਫੀ ਕਾਫੀ ਦੇਰ ਤੱਕ ਰੁਕ ਕੇ ਫਿਰ ਚੱਲਣ ਲੱਗਦੀ ਸੀ। ਡਾਕਟਰ ਨੇ ਉਸ ਨੂੰ 24 ਘੰਟੇ ਲਈ ਰੱਖਣ ਲਈ ਕਿਹਾ ਅਤੇ ਦੱਸਿਆ ਕਿ 24 ਘੰਟਿਆਂ ਵਿੱਚ ਆਰ ਜਾਂ ਪਾਰ ਹੋ ਸਕਦੀ ਹੈ, ਭਾਵ ਜਾਂ ਤਾਂ ਠੀਕ ਹੋ ਸਕਦੀ ਸੀ ਜਾਂ ਫਿਰ ਖਤਮ ਹੋ ਸਕਦੀ ਸੀ। 24 ਘੰਟਿਆਂ ਬਾਅਦ ਡਾਕਟਰਾਂ ਨੇ ਇੱਕ ਹੋਰ ਵਿਕਲਪ ਬਾਰੇ ਦੱਸਿਆ, ਜੋ ਸੀ ਸੀਰਤ ਦੇ ਦਿਲ ਨੂੰ ਬਦਲ ਕੇ ਨਵਾਂ ਦਿਲ ਉਸ ਨੂੰ ਦੇਣਾ।
ਜਿਸ ਨੂੰ ਅਸੀਂ ਹਾਰਟ ਟਰਾਂਸਪਲਾਂਟ ਕਹਿੰਦੇ ਹਾਂ। ਨਸੀਬ ਕੌਰ ਨੇ ਡਾਕਟਰਾਂ ਨੂੰ ਦਿਲ ਮੰਗਵਾਉਣ ਲਈ ਕਿਹਾ ਸੀ, ਜਿਸ ਦੀ ਕੀਮਤ ਉਹਨਾਂ ਨੇ 24 ਲੱਖ ਰੁਪਏ ਅਦਾ ਕੀਤੀ। ਸੀਰਤ ਲਈ ਰਾਤੋਂ ਰਾਤ ਦਾ ਇੰਤਜ਼ਾਮ ਕੀਤਾ ਗਿਆ। ਹਸਪਤਾਲ ਦਿਲ ਪਹੁੰਚਾਉਣ ਦੇ ਨਾਲ ਹੀ ਸੀਰਤ ਦਾ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ। ਲਗਾਤਾਰ ਕਈ ਘੰਟਿਆਂ ਤੱਕ ਆਪਰੇਸ਼ਨ ਕਰਨ ਤੋਂ ਬਾਅਦ ਉਸ ਨੂੰ ਕਮਰੇ ਵਿੱਚ ਭੇਜ ਦਿੱਤਾ ਗਿਆ ਅਤੇ ਇਹ ਖੁਸ਼ਖਬਰੀ ਕੀਰਤੀ ਨੂੰ ਵੀ ਦੇ ਦਿੱਤੀ ਗਈ। ਕੀਰਤੀ ਨੂੰ ਆਸ ਸੀ ਕਿ ਹੁਣ ਸੀਰਤ ਠੀਕ ਹੋ ਜਾਵੇਗੀ, ਪਰ ਡਾਕਟਰਾਂ ਨੇ ਅਗਲੇ 24 ਘੰਟਿਆਂ ਤੱਕ ਫਿਰ ਤੋਂ ਇੰਤਜ਼ਾਰ ਕਰਨ ਲਈ ਕਿਹਾ ਸੀ, ਕਿਉਂਕਿ ਸੀਰਤ ਦੇ ਦਿਲ ਨੇ ਤਾਂ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ, ਪਰ ਉਸਦੀ ਨਬਜ਼ ਅਜੇ ਤੱਕ ਵੀ ਨਹੀਂ ਸੀ ਸਹੀ ਹੋਈ। ਸੀਰਤ ਆਖਿਰ 24 ਘੰਟਿਆਂ ਬਾਅਦ ਹਮੇਸ਼ਾ ਹਮੇਸ਼ਾ ਲਈ ਇਸ ਦੁਨੀਆ ਨੂੰ ਅਲਵਿਦਾ ਆਖ ਕੇ ਚਲੀ ਗਈ। ਸਭ ਤੋਂ ਪਹਿਲਾਂ ਕੀਰਤੀ ਨੂੰ ਇਸ ਬਾਰੇ ਦੱਸਿਆ ਗਿਆ, ਕਿਉਂਕਿ ਸੀਰਤ ਉਸਦੀ ਮੂੰਹ ਬੋਲੀ ਭੈਣ ਜੋ ਸੀ। 27/7/2020 ਦਾ ਉਹ ਦਿਨ ਸੀਰਤ ਲਈ ਆਖਰੀ ਹੋ ਗਿਆ ਸੀ। ਨਿੱਕੀ ਉਮਰ ਵਿੱਚ ਹਜ਼ਾਰਾਂ ਪੀੜਾਂ ਨੂੰ ਜਰਦੀ ਹੋਈ ਸੀਰਤ ਨੇ ਕਦੇ ਸੀ ਤੱਕ ਨਹੀਂ ਕਹੀ ਸੀ, ਕਦੇ ਨਾ ਕਦੇ ਮੂੰਹ ਤੋਂ ਕਿਸੇ ਨੂੰ ਕੁਝ ਬੋਲ ਕੇ ਚੰਗਾ ਮਾੜਾ ਕਹਿੰਦੀ ਸੀ। ਜਿਵੇਂ ਕਹਿ ਦੇਣਾ ਉਸਨੇ ਉੱਦਾਂ ਹੀ ਮੰਨ ਜਾਣਾ। ਸਾਰਾ ਦਿਨ ਕੰਮ ਕਰਦੀ ਦਾ ਲੰਘ ਜਾਂਦਾ ਸੀ, ਪਰ ਇੱਕ ਲੱਤ ਹੋਣ ਤੇ ਵੀ ਕਦੇ ਥੱਕਦੀ ਨਹੀਂ ਸੀ। ਉਹਦੇ ਸੰਸਕਾਰ ਸਮੇਂ ਇੱਕ ਤੋਂ ਇੱਕ ਮਸ਼ਹੂਰ ਮੰਤਰੀ, MLA ਪਹੁੰਚੇ ਸਨ। ਸਭ ਦੀ ਅੱਖ ਨਮ ਸੀ। ਇੱਕ ਹਫ਼ਤੇ ਬਾਅਦ ਉਸਦੇ ਭੋਗ ਸਮੇਂ ਬਹੁਤ ਵੱਡੀਆਂ ਵੱਡੀਆਂ ਹਸਤੀਆਂ ਪਹੁੰਚੀਆਂ ਸਨ। ਉਸਨੇ ਇੱਕ ਬਹੁਤ ਪਹੁੰਚੇ ਹੋਏ ਇਨਸਾਨ ਨੂੰ ਮੂੰਹ ਬੋਲਿਆ ਭਰਾ ਬਣਾਇਆ ਹੋਇਆ ਸੀ। ਉਹ ਵੀ ਬਹੁਤ ਜ਼ਿਆਦਾ ਦੁਖੀ ਸੀ ਸੀਰਤ ਦੇ ਜਾਣ ਕਰਕੇ। ਉਹ ਚਾਹੁੰਦਾ ਸੀ ਕਿ ਸੀਰਤ ਦੇ ਗੁਨਾਹਗਾਰਾਂ ਨੂੰ ਹਰ ਹਾਲਤ ਵਿੱਚ ਉਹ ਆਪਣੇ ਹੱਥ ਨਾਲ ਸਜ਼ਾ ਦੇਵੇਗਾ। ਪਰ ਜਦੋਂ ਇਸ ਗੱਲ ਬਾਰੇ ਨਸੀਬ ਕੌਰ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਉਸ ਨੂੰ ਬਹੁਤ ਸਮਝਾਇਆ, ਪਰ ਉਹ ਫੇਰ ਨਾ ਸਮਝ ਸਕਿਆ। ਇੱਕ ਵਾਰ ਜੋ ਸੀ ਉਸਨੇ ਜੇਲ੍ਹ ਦੇ ਕਿਸੇ ਅਫਸਰ ਨਾਲ ਮਿਲ ਕੇ ਸੀਰਤ ਦੇ ਮਾਂ-ਬਾਪ ਅਤੇ ਉਸਦੇ ਖਰੀਦਦਾਰ ਪਤੀ ਨੂੰ ਖਾਣੇ ਵਿੱਚ ਜ਼ਹਿਰ ਦੇ ਕੇ ਮਾਰ ਦਿੱਤਾ ਸੀ। ਦੋ ਪੁਲਿਸ ਵਾਲੇ ਜੋ ਵਿੱਚ ਸਨ, ਉਹਨਾਂ ਨੂੰ ਨਸੀਬ ਕੌਰ ਨੇ ਨੌਕਰੀ ਤੋਂ ਉਤਰਵਾ ਦਿੱਤਾ ਸੀ। ਪਰ ਅਜੇ ਵੀ ਬਹੁਤ ਦਰਿੰਦਿਆਂ ਨੂੰ ਸਜ਼ਾ ਮਿਲਣੀ ਬਾਕੀ ਹੈ। ਦੇਖੋ ਕੌਣ ਦੇਵੇਗਾ, ਕਾਨੂੰਨ ਜਾਂ ਫਿਰ ਕੋਈ ਹੋਰ ਸੀਰਤ ਦੇ ਭਰਾ ਵਰਗਾ। ਪੂਰੀ ਜ਼ਿੰਦਗੀ ਜ਼ਿੰਦਾ ਲਾਸ਼ ਬਣ ਕੇ ਗੁਜ਼ਾਰਨ ਵਾਲੀ ਸੀਰਤ ਗਗਨਦੀਪ ਹਮੇਸ਼ਾ ਹਮੇਸ਼ਾ ਲਈ ਲਾਸ਼ ਬਣ ਕੇ, ਤਸਵੀਰ ਬਣ ਕੇ ਦੀਵਾਰ ਤੇ ਟੰਗੀ ਗਈ। ਇਹ ਕਹਾਣੀ ਸਮਾਪਤ, ਜੋ ਕਿ ਰਮਨਦੀਪ ਕੌਰ ਰਿੰਮੀ ਵੱਲੋਂ ਲਿਖੀ ਗਈ ਸੀ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਧੰਨਵਾਦ ਜੀ।